ਹਾਂਜੀ, ਅੱਜ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਤੇ ਅਸੀਂ ਜਿਵੇਂ ਅੱਗੇ ਦੀ ਤਰ੍ਹਾਂ ਆਉਣੇ ਆਪਾਂ ਇੱਧਰ ਪੰਜ ਗਰਾਈਆਂ ਵਾਲੇ ਰਸਤੇ ਤੇ, ਤੇ ਅਸੀਂ ਟਰਾਈ ਲੈਣ ਆਏ ਹੋਏ ਸੀ ਸਾਈਕਲਾਂ ਦੀ। ਤੇ ਵੀਰ ਕੋਲੇ ਪੰਜ ਸੌ ਵੀਹ ਤੇ ਮੇਰੇ ਕੋਲ ਗੈਂਟ ਸੀ ਤੇ ਵੀਰੇ ਕੋਲ ਸੀਗਾ ਅਮਰੀਕਾ। ਪਰ ਇਹ ਦੱਸਿਓ ਵੀ ਜਿਵੇਂ ਆਪਾਂ ਟਰਾਈ ਲੈਣ ਆਏ ਆ ਸਾਈਕਲਾਂ ਦੀ, ਬਾਈ ਕਿਵੇਂ ਲੱਗਿਆ ਸਾਈਕਲ ਤੁਹਾਨੂੰ?
ਬਹੁਤ ਵਧੀਆ ਵੀਰੇ। ਮੈਂ ਨਾ ਪਹਿਲਾਂ ਸਿੰਪਲ ਸਾਈਕਲ ਚਲਾਇਆ ਸੀ ਘਰੇ, ਜਿਹੜੇ ਹਾਂਜੀ ਆਪਣਾ ਲੋਕਲ ਹੁੰਦੇ ਸਾਈਕਲ, ਤੇ ਉਸ ਹਿਸਾਬ ਨਾਲ ਮੈਂ ਚਲਾਇਆ ਤੇ ਮੈਨੂੰ ਤਾਂ ਇੱਕ ਹਿਸਾਬ ਦਾ ਮੋਟਰਸਾਈਕਲ ਦੀ ਕਾਰ ਹੀ ਲੱਗੀ ਆ। ਮੈਂ ਤਾਂ ਤੁਹਾਨੂੰ ਵੀ ਦੱਸਿਆ ਵੀ ਬਹੁਤ ਰੈਲਾ, ਵੀ ਕੋਈ ਦਿੱਕਤ ਨਹੀਂ, ਤੇ ਸਾਈਕਲ ਵੀ ਬਹੁਤ ਸਾਇਲੈਂਟ ਸਾਈਕਲ ਚੱਲਿਆ। ਹਾਂਜੀ।
ਤੇ ਵੀਰੇ ਤੁਹਾਡਾ ਮੇਨ ਕਾਰਨ ਕੀ ਹੋਇਆ ਵੀ ਆਪਾਂ ਪੰਜ ਸੌ ਵੀਹ ਹੀ ਲੈਣਾ?
ਮੈਂ ਵੀਰੇ ਵੇਖਿਆ ਸੀਗਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਦੇਵ ਬਾਈ ਜਾਂ ਘੁੱਦੇ ਬਾਈ ਨੂੰ ਦੇਖਦੇ ਆ ਨਾ ਜੀ, ਉਹਨਾਂ ਨੂੰ ਆਪਾਂ ਉਹਨਾਂ ਦੇ ਟੂਰ ਵੇਖਦੇ, ਸਫ਼ਰ ਵੇਖਦੇ ਆ। ਫਿਰ ਮੈਂ ਗੁਰਬਰਾੜ ਵੀਰ ਆਪਣਾ ਉਹਦਾ ਸਫ਼ਰ ਵੇਖਿਆ ਸੀਗਾ, ਉਹਨਾਂ ਕੋਲ ਵੀ ਪੰਜ ਸੌ ਵੀਹ ਸਾਈਕਲ ਆ ਤੇ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਸੀ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹਦਾ ਇੱਕ ਜਿਹੜਾ ਗੇਅਰ ਸਿਸਟਮ ਆ ਬਹੁਤ ਤਗੜਾ ਵਾ, ਵੀ ਗੇਅਰ ਸਿਸਟਮ ਬਹੁਤ ਵਧੀਆ ਇਹਦਾ, ਬਹੁਤ ਵਧੀਆ। ਤੇ ਬਾਕੀ ਇਹਦੇ ਰਿਵਿਊ ਜਿੰਨੇ ਵੀ ਮੈਂ ਲੋਕਾਂ ਤੋਂ ਲਏ ਆ, ਸਾਰਿਆਂ ਨੇ ਸਭ ਤੋਂ ਬੈਸਟ ਵੀ ਜੇ ਮਾਊਂਟਨ ਬਾਈਕ ਬਾਈਕ ਆ ਜਾਂ ਹਨਾ ਸਾਈਕਲ ਆ ਤੇ ਇਹਨੂੰ ਪੰਜ ਸੌ ਵੀਹ ਨੂੰ ਕਿਹਾ ਜੀ। ਹਾਂਜੀ।
ਤੇ ਵੀਰੇ ਦੇਖੋ, ਆਪਾਂ ਵੀ ਨਾ ਜ਼ਿਆਦਾਤਰ ਪਹਿਲਾਂ ਮੈਂ ਨਾ ਇਹੀ ਰੌਲਾ ਪਾਇਆ ਹੋਇਆ ਸੀਗਾ ਬਾਈ, ਸੱਚ ਮੰਨਿਓ, ਵੀ ਜਿਹਨੇ ਵੀ ਬਜਟ ਦੇ ਵਿੱਚ ਕੋਈ ਸਾਈਕਲ ਲੈਣਾ ਤਾਂ ਵਧੀਆ ਸਾਈਕਲ ਲੈ ਕੇ ਮੁੜ ਕੇ ਭੁੱਲਣਾਗਾ ਤਾਂ ਬਾਈ ਪੰਜ ਸੌ ਵੀਹ ਲੈ ਲਓ, ਹਨਾ।
ਹਾਂਜੀ। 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 ਹਾਂਜੀ ਹਾਂ।
ਬਾਕੀ ਕੋਸ਼ਿਸ਼ ਵੀ ਮੇਰੀ ਇਹੀ ਹੈ ਵੀਰੇ ਵੀ ਸਾਰੇ ਪੰਜਾਬ ਦੇ ਵਿੱਚ ਪੰਜ ਸੌ ਵੀਹ ਪੰਜ ਸੌ ਵੀਹ ਹੀ ਕਰ ਦਈਏ, ਕਿਉਂਕਿ ਇੱਕ ਵਾਰੀ ਗਾਹਕ ਜਿਹੜਾ ਮੇਰੇ ਕੋਲ ਆ ਗਿਆ ਬਾਈ ਮੁੜ ਕੇ ਨਾ ਆਵੇ।
ਠੀਕ ਹੈ। ਮੈਂ ਨਾ ਤਾਂ
ਆਪਣੀ ਇਹ ਆਪਣੀ ਇਹ ਐਂ ਨਹੀਂ ਰਹਿੰਦਾ ਵੀ ਆਪਣੇ ਕੋਲ ਹੀ ਗਾਹਕ ਆਈ ਜਾਵੇ, ਹਨਾ।
ਹਾਂਜੀ, ਮੈਂ ਨਾ ਤੁਹਾਡੀ ਗੱਲ ਰੋਕਦਾ ਵਿੱਚ। ਮੈਂ ਜਦੋਂ ਤੁਹਾਨੂੰ ਪਹਿਲੀ ਵਾਰ ਫੋਨ ਕੀਤਾ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਸੀ। ਚਲੋ ਮੈਂ ਸਾਈਕਲ ਦੇਖਿਆ ਜ਼ਰੂਰ ਸੀ, ਪਰ ਮੈਂ ਤੁਹਾਡੀ ਰਾਏ ਲਈ ਵੀ ਹਾਂ ਵੀ ਵੀਰ ਜੀ ਕਿਹੜਾ ਲਵਾਂ। ਤੁਸੀਂ ਵੀ ਮੈਨੂੰ ਇਹ ਹੀ ਕਿਹਾ ਵੀ ਤੂੰ ਹਨਾ ਪੰਜ ਸੌ ਵੀਹ ਸਾਈਕਲ ਜਿਹੜਾ ਬੈਸਟ ਆ, ਵੀ ਘੁੱਦੇ ਵੀ ਪਹਿਲੀ ਵਾਰ ਇਹ ਲੈ ਗਏ ਵੀ ਵੀ ਜੇ ਤੁਸੀਂ ਵੀ ਪਹਿਲੀ ਵਾਰ ਜਾਣਾ ਕਿ ਟੂਰ ਤੇ, ਤੇ ਸਾਈਕਲ ਬੈਸਟ ਆ। ਕਿਉਂਕਿ ਹੁਣ ਤੁਹਾਡੇ ਕੋਲ ਮੈਂ ਦੇਖਿਆ, ਤੁਹਾਡੇ ਕੋਲ ਤਾਂ ਬਹੁਤ ਸਾਈਕਲ ਖੜੇ, ਨਵੇਂ ਵੀ ਖੜੇ ਆ, ਬੜੀਆਂ ਨਵੀਆਂ ਕੰਪਨੀਆਂ ਦੇ ਖੜੇ ਆ, ਹੋ ਸਕਦਾ ਉਹਨਾਂ ਦੇ ਮਾਰਜਨ ਵੀ ਜ਼ਿਆਦਾ ਹੋਵੇ, ਪਰ ਤੁਸੀਂ ਮੈਨੂੰ ਇਹ ਕਿਹਾ ਵੀ ਨਹੀਂ ਭਾਈ ਮੈਂ ਤੈਨੂੰ ਮੰਗਾ ਕੇ ਇਹ ਦਊਂਗਾ ਡੀਲਰਸ਼ਿਪ ਤੋਂ ਹਨਾ। ਤੇ ਮੈਨੂੰ ਤੁਹਾਡਾ ਵੀ ਬਹੁਤ ਵਧੀਆ ਲੱਗਾ। ਇੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਇੱਕ ਨਾ ਇਹ ਨਵੀਂ ਚੀਜ਼, ਜਿਵੇਂ ਹੁਣ ਸ਼ਹਿਰਾਂ ਤੋਂ ਅਸੀਂ ਪਿੰਡਾਂ ਤੋਂ ਲੈਂਦੇ ਆ, ਸਾਨੂੰ ਨੌਲੇਜ ਹੀ ਨਹੀਂ ਹੈਗੀ। ਅਸੀਂ ਤੁਹਾਡੇ ਕੋਲ ਸਾਈਕਲ ਵੀ ਲੈ ਚੱਲੇ ਆ ਤੇ ਨਾਲ ਪਤਾ ਨਹੀਂ ਕਿੰਨੀ ਕੁ ਜਿਹੜੀ ਜਾਣਕਾਰੀ ਸਾਈਕਲ ਦੀ ਉਹ ਲੈ ਚੱਲੇ ਆ, ਤੇ ਜਿਹੜੀ ਜਾ ਕੇ ਅਸੀਂ ਆਪਦੇ ਗਾਂਹ ਫਿਰੋਜ਼ਪੁਰ ਏਰੀਆ 'ਚ ਆਪਦੇ ਜੀਰੇ ਹਲਕੇ ਮਹੂ ਵਾਲਿਆਂ ਵੀਰਾਂ ਭਰਾਵਾਂ ਨੂੰ ਦੱਸਾਂਗੇ ਤੇ ਉਹਨਾਂ ਨੂੰ ਤੁਹਾਡੇ ਕੋਲ ਹੋਰ ਵੀ ਵੱਧ ਤੋਂ ਵੱਧ ਭੇਜਾਂਗੇ, ਕਿਉਂਕਿ ਇੱਕ ਰੁਝਾਨ ਆ, ਵਧੀਆ ਗੱਲ ਆ, ਸਿਹਤ ਵੀ ਆ, ਤੇ ਇੱਕ ਕਹਿੰਦੇ ਵੀ ਮਸ਼ੀਨੀਕਰਨ ਤੋਂ ਦੂਰ ਹੁੰਨੇ ਆਪਾਂ ਹਨਾ ਜੀ, ਸਾਈਕਲ ਨਾਲ ਜੁੜੀਏ, ਕਿਉਂਕਿ ਸਾਡਾ ਪੁਰਾਤਨ ਇਹ ਜਿਹੜਾ ਵਿਰਸਾ ਵੀ ਇਹ ਆ। ਹਾਂਜੀ,
ਤੇ ਸ਼ੁਕਰੀਆ ਬਾਈ, ਆ ਜਾਓ ਚੱਲਦੇ ਆ ਘਰੇ ਫਿਰ ਬਾਈ, ਕਰਦੇ ਆ ਗੱਲਾਂ ਬਾਤਾਂ ਉੱਥੇ ਵੀ ਜਾ ਕੇ ਨਾ ਜੀ।
ਠੀਕ ਹੈ ਵੀਰੇ ਜੀ, ਠੀਕ ਹੈ।
ਹਾਂਜੀ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇਹ ਜਾਂ ਦੰਦਾਂ ਨਾਲ ਵੀ ਮਾਰ ਸਕਦੇ?
ਉਹ ਉਹਨਾਂ ਨਾਲ ਵੀਰੇ ਇੰਨਾ ਆਉਂਦਾ ਨਹੀਂ ਸਫਾਈ ਜੀ।
ਠੀਕ ਹੈ।
ਹਾਂਜੀ ਹਾਂਜੀ।
ਮੰਨ ਲਓ ਪਾਣੀ ਲਾ ਲੇ ਧੋਲੇ?
ਹਾਈ।
ਪਾਣੀ।
ਪਾਣੀ ਵਗੈਰਾ ਕ- ਮੰਨ ਲਓ ਕਦੇ ਕਦੇ ਵੀਰੇ, ਜਿਵੇਂ ਬੈਰਿੰਗਾਂ ਕਰਕੇ ਨਾ ਪਾਣੀ ਜਾਂ ਜ਼ਿਆਦਾ ਨਾ ਮਾਰੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਐਕਸਲ ਉਕਸਲ ਵਗੈਰਾ ਨੂੰ?
ਐਕਸਲ ਉਹ ਤਾਂ ਫਿਰ ਵੀਰੇ ਸਰਵਿਸ 'ਚ ਹੀ ਆ ਜਾਂਦਾ, ਜਦੋਂ ਆਪਾਂ ਸਰਵਿਸ 'ਚ ਕਰਾਵਾਂਗੇ।
ਓਕੇ, ਮਤਲਬ ਇਹ ਚੀਜ਼ਾਂ ਸਰਵਿਸ ਵਾਲੀਆਂ ਵਾ।
ਹਾਂਜੀ ਹਾਂ ਹਾਂਜੀ ਹਾਂ, ਉਹ ਚੀਜ਼ਾਂ ਮੇਨ ਸਰਵਿਸ ਵਾਲੀਆਂ, ਆਪਾਂ ਉਹ ਨਹੀਂ ਉਹ ਕਰਨੀਆਂ। ਹਾਂਜੀ ਹਾਂਜੀ। ਇੰਦਰ ਜੀ ਦਾ ਚੱਲ ਠੀਕ ਆ। ਆ ਭਾਈ ਬੈਠੇ ਆ ਭਾਈ ਸਾਡੇ ਜੁੱਟ। ਹਾਂਜੀ ਹਾਂ। ਹੈ ਪੂਲ ਬਣਾਇਆ ਹੋਇਆ ਵੀਰੇ। ਹਾਂਜੀ ਹਾਂਜੀ।
ਇਹ ਹਵਾ ਦਾ ਵੀ ਰੇ ਕੋਈ ਮਤਲਬ ਕੀ ਸਿਸਟਮ ਕਿ ਫੁੱਲ ਹੀ? ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਜ਼ਿਲ੍ਹਾ ਫਿਰੋਜ਼ਪੁਰ ਤੇ ਮੱਖੂ ਸ਼ਹਿਰ ਆ ਜੀ, ਸਿਟੀ ਮੱਖੂ, ਤੇ ਮੰਨ ਲਓ ਮਾਝੇ ਵਾਲੇ ਭਾਊ ਵੀ ਕਹਿ ਸਕਦੇ ਤੁਸੀਂ, ਮਾਝੇ ਤੋਂ ਆਏ ਆ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਸਾਈਕਲ ਲੈਣ ਆਏ ਵੀਰ ਤੋਂ। ਦਸ ਦਿਨ ਪਹਿਲਾਂ ਵੀਰ ਜੀ ਨਾਲ ਫੋਨ ਤੇ ਗੱਲ ਹੋਈ ਸੀਗੀ ਤੇ ਸਾਈਕਲ ਬੁਕਿੰਗ ਤੇ ਚੱਲਦਾ ਪਿਆ ਸੀ ਤੇ ਦਸ ਦਿਨ ਪਹਿਲਾਂ ਹੀ ਬੁਕਿੰਗ ਕਰਾ ਲਈ ਸੀ ਤੇ ਦੋ ਤਿੰਨ ਦਿਨ ਵਿੱਚ ਦਿਨਾਂ ਵਿੱਚ ਹੀ ਸਾਡਾ ਮਸਲਾ ਬਾਈ ਜੀ ਨੇ ਹੱਲ ਕਰਾਤਾ ਸੀ।
ਹਾਂਜੀ। ਹਾਂਜੀ ਵੀਰੇ। ਹਾਂਜੀ।
ਕੁਝ ਰੁਝੇਵਿਆਂ ਕਰਕੇ ਸਾਨੂੰ ਥੋੜੇ ਦਿਨ ਉੱਤੇ ਹੋ ਗਏ ਤੇ ਅੱਜ ਅਸੀਂ ਸਾਈਕਲ ਲੈਣ ਆਏ ਆ।
ਹਾਂਜੀ। ਠੀਕ ਹੈ ਵੀਰੇ।
ਤੇ ਸਾਈਕਲ ਬਾਕੀ ਚਲਾ ਕੇ ਵੇਖਿਆ ਤੇ ਬਹੁਤ ਵਧੀਆ ਲੱਗਾ। ਘੱਟੋ ਘੱਟ ਡੇਢ ਕਿਲੋਮੀਟਰ ਹੀ ਸਾਈਕਲ ਚਲਾਇਆ ਵਾ, ਨਾ ਕੋਈ ਆਵਾਜ਼ ਆ ਤੇ ਨਵਿਆਂ ਸ਼ੋਰੂਮ ਜਿਹਨੂੰ ਕਹਿ ਸਕਦੇ ਆ ਹਨਾ ਜੀ ਆਪਾਂ, ਜੇ ਡੀਲਰਾਂ ਹਿਸਾਬ ਨਾਲ ਕਹੀਏ ਵੀ ਸ਼ੋਰੂਮ ਪੀਸ ਸਾਈਕਲ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਚਲਾਉਣ 'ਚ ਵੀ ਇੰਨਾ ਮਜ਼ਾ ਆਇਆ ਵੀ ਜਿਵੇਂ ਆਪਾਂ ਕਾਰ ਚਲਾਉਣੇ ਹਨਾ ਜੀ, ਤੇ ਸਾਫ਼ ਸੁਥਰੀ ਚਲਾਈ ਆ ਤੇ ਬਹੁਤ ਵਧੀਆ ਸਾਈਕਲ ਆ।
ਹਾਂਜੀ ਵੀਰੇ। ਧੰਨਵਾਦ ਵੀਰੇ, ਸ਼ੁਕਰੀਆ ਤੁਹਾਡਾ।
ਹਾਂਜੀ ਹਾਂਜੀ।
ਤੇ ਬਾਕੀ ਵੀਰੇ, ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਥੋੜ੍ਹਾ ਜਿਹਾ ਨੌਜਵਾਨੀ ਆ ਜਿਹੜੀ ਆਪਣੀ ਨਸ਼ੇ ਵੱਲ ਜਾ ਰਹੀ ਆ ਤੇ ਜ਼ਿਆਦਾ ਉਹਦੇ ਵਿੱਚ ਨਸ਼ੇ 'ਚ ਕੁੜੀ ਹੋਈ ਆ ਹਨਾ, ਤੇ ਉਹ ਚੀਜ਼ ਇੱਕ ਮੈਸੇਜ ਆ ਦਿਓ ਉਹਨਾਂ ਲਈ ਵੀਰੇ।
ਹਾਂਜੀ ਹਾਂਜੀ। ਬਾਕੀ ਇਹ ਜੀ, ਚਲੋ ਆਪਾਂ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਆਪਾਂ ਮੈਸੇਜ ਦੇ ਸਕਦੇ ਹਾਂ ਕਿ ਅਹ, ਕੋਈ ਵੀ ਕੰਮ ਆ ਵੀ ਅਹ, ਜੇ ਆਪਾਂ ਮੰਨ ਲਓ ਖੇਡਾਂ ਵਾ, ਗਰਾਊਂਡ ਆ ਜਾਂ ਸਾਈਕਲਿੰਗ ਆ, ਇਹ ਤੁਹਾਡੇ ਸਰੀਰ ਲਈ ਬਿਹਤਰ ਆ।
ਹਾਂਜੀ। ਹਾਂਜੀ। ਹਾਂਜੀ ਵੀਰੇ।
ਚਲੋ ਇਹ ਤੁਹਾਡਾ ਕੀ ਆ ਵੀ ਜਦੋਂ ਆਪਾਂ ਗੇਮ ਗੇਮਾਂ ਖੇਡਦੇ ਆ, ਸਾਈਕਲਿੰਗ ਚਲਾਉਂਦੇ ਆ, ਤੁਹਾਡਾ ਜਿਹੜਾ ਧਿਆਨ ਪੁੱਠੇ ਕੰਮਾਂ ਤੋਂ ਹਟਾ ਕੇ ਚੰਗੇ ਪਾਸੇ ਲਾਉਂਦਾ।
ਹਾਂਜੀ ਵੀਰੇ। ਹਾਂਜੀ।
ਇੱਕ ਇਹਦੇ ਨਾਲ ਤੁਹਾਡੇ ਸ- ਸਰੀਰ ਦੀ ਕਸਰਤ ਵੀ ਹੁੰਦੀ ਆ ਤੇ ਇੱਕ ਤੁਹਾਡੇ ਦਿਮਾਗ ਦੀ ਜਿਹੜੀ ਕਸਰਤ ਉਹ ਵੀ ਰਹਿੰਦੀ ਆ, ਤੁਹਾਡਾ ਦਿਮਾਗ ਸੰਤੁਲਨ ਤੇ ਰਹਿੰਦਾ ਹਨਾ ਜੀ, ਮਾੜੇ ਕੰਮਾਂ ਵੱਲ ਨਹੀਂ ਜਾਂਦਾ, ਧਿਆਨ ਨਹੀਂ ਜਾਂਦਾ।
ਹਾਂਜੀ। ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਇੱਕ ਇਸ ਚੀਜ਼ ਨਾਲ ਇੱਕ ਅ, ਸੱਭਿਅਤਾ ਵੀ ਸਾਡੀ ਸਾਈਕਲ ਹਨਾ, ਸੱਭਿਆਚਾਰ ਵੀ ਸਾਡਾ ਪੁਰਾਣਾ ਸਾਈਕਲ ਆ।
ਹਾਂਜੀ। ਹਾਂਜੀ ਹਾਂਜੀ।
ਇੱਕ ਆਉਣਾ ਵੇਖਣ ਵਾਲੇ ਨੂੰ ਵੀ ਵਧੀਆ ਜਿਹੜਾ ਲੱਗਦਾ ਵੀ ਹਾਂ ਬੰਦਾ ਮਿਹਨਤ ਵੀ ਕਰਦਾ ਵਾ, ਤੇ ਕੁਝ ਆਉਣ ਵਾਲੀ ਜਨਰੇਸ਼ਨ ਲਈ ਵੀ ਬਹੁਤ ਵਧੀਆ।
ਹਾਂਜੀ ਵੀਰੇ।
ਤੇ ਬਾਕੀ ਸਾਰੇ ਵੀਰਾਂ ਨੂੰ ਇਹ ਆ ਵੀ ਗਰਾਊਂਡਾਂ ਨਾਲ ਜੁੜੀਏ, ਸਾਈਕਲ ਨਾਲ ਜੁੜੀਏ, ਜਿਮ ਨਾਲ ਜੁੜੀਏ ਤੇ ਨਸ਼ਿਆਂ ਤੋਂ ਦੂਰ ਹੋਈਏ।
ਹਾਂਜੀ ਵੀਰੇ। ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਐਡੀ ਦੂਰੋਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਤੁਸੀਂ। ਤੇ ਵੀਰ ਉਹਨਾਂ ਨੂੰ ਆਪਾਂ ਸਾਈਕਲ ਦਿੱਤਾ, ਜਿਵੇਂ ਤੁਸੀਂ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ, ਤੇ ਡਬਲ ਡਿਸਕ ਬ੍ਰੇਕ ਦੇ ਵਿੱਚ ਪੰਜ ਸੌ ਵੀਹ ਮਾਡਲ ਆ ਇਹ ਬਿਟਵਿਨ ਵਾਲਿਆਂ ਦਾ। ਮੰਨ ਲਓ ਸ਼ਰਾਮ ਦਾ ਇਹਦੇ ਡਰੇਲਰ ਵਗੈਰਾ, ਸ਼ਿਫਟਰ, ਸਾਰਾ ਐਲੂਮੀਨੀਅਮ ਦਾ ਸਾਈਕਲ ਟੋਟਲ। ਤੇ ਇਹਦਾ ਤੁਹਾਨੂੰ ਪਤਾ ਹੀ ਹੈ ਇਸ ਟਾਈਮ ਪੂਰੀ ਡਿਮਾਂਡ ਆ ਸਾਈਕਲ ਦੀ।
ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਇੱਕ ਕਮਿਸ਼ਨ ਕਰਕੇ ਕਹਿ ਰਹੇ ਹਾਂ, ਕਿਉਂਕਿ ਆਪਣੀ ਇਹ ਕੋਸ਼ਿਸ਼ ਆ ਵੀ ਦੇਖੋ ਹਰ ਇੱਕ ਦੇ ਹੱਥ ਦੇ ਵਿੱਚ ਇੱਕ ਚੰਗਾ ਸਾਈਕਲ ਹੋਵੇ, ਜੋ ਆਪਣਾ ਨਾ ਸਾਈਕਲ ਦੀ ਸੋਚ ਆ ਵੀ ਉਹਦੀ ਟੈਨਸ਼ਨ ਆ ਉਹ ਦੂਰ ਹੋ ਸਕੇ, ਵੀ ਸਾਈਕਲ ਕਿੱਦਾਂ ਦਾ ਰਹੂ, ਕਿਵੇਂ ਚੱਲੂ, ਖਰਾਬ ਹੋ ਗਿਆ, ਉਹ ਹੋ ਗਿਆ ਨਾ, ਇਹ ਚੀਜ਼ਾਂ ਤੋਂ ਦੂਰ ਰਹੇ ਬੰਦਾ, ਤਾਂ ਜੋ ਆਪਾਂ ਇੱਕ ਚੀਜ਼ ਲਈ ਜਾਣਾ ਮਿਥਿਆ ਹੁੰਦਾ ਵੀ ਹਾਂ ਆਪਾਂ ਟੂਰ ਤੇ ਜਾਣਾ, ਬਸ ਉਧਰ ਧਿਆਨ ਰਹੇ। ਤੇ ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। Akaal Old Cycle ਪਹੁੰਚੇ ਅੱਜ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਬਾਈ। ਧੰਨਵਾਦ ਜੀ।